ਸਾਹਮਣੇ ਹੋ ਜਾ।
ਜਿਹੜਾ ਕੀ ਲਿਆ ਇਹ ਭੇਡਾਂ ਲਈਆਂ
ਕਿੰਨੇ ਕਿਹੜੀਆਂ ਕਿਹੜੀਆਂ
ਆਦੇ ਮਾੜਾ ਮੂੰਹ ਤਾਂ।
ਆ ਭੇਡਾਂ ਦਿਖਾ ਦੇ ਕਿਹੜੀਆਂ ਕਿਹੜੀਆਂ ਸੀ ਕਾ।
ਇਹ ਮੁੰ- ਇਹ ਚਾਹੀ ਮੈਂ ਤੁਹਾਨੂੰ ਡਿਟੇਲ ਦਿੰਦਾ ਵੀਡੀਓ 'ਚ। ਮੈਂ ਕਿਹਾ
ਠੀਕ ਹੈ, ਠੀਕ ਹੈ। ਤੇ ਆ
ਇਹ ਜੀ ਬਰੀਡ ਆਪਣੀ ਮੁੰਜਲ, ਜਿਹੜੀ ਦੇਸੀ ਭੇਡ ਪਹਿਲਾਂ ਸੀਗੀ, ਇਹ ਉਹ ਭੇਡ ਆ। ਆਪਣੇ ਕੋਲ ਵੀ ਆਹੀ ਨਸਲ ਆ ਸਾਰੀ, ਪੰਜਾਹ ਸੱਤਰ ਭੇਡਾਂ ਹੈਗੀ। ਇਹ ਤਾਂ ਲਈਆਂ ਭੇਡਾਂ ਵੀ ਚੱਲ ਮਾਲ 'ਚ ਫਿਰਦੀਆਂ ਰਹਿਣ। ਇਹ ਬਾਈ ਆਪਾਂ ਲਈਆਂ ਉਨੱਤੀ 'ਚ ਪੈ ਗਈਆਂ, ਆਪਾਂ ਉਨੱਤੀ ਹਜ਼ਾਰ ਦਾ ਜੋੜਾ ਲਿਆ।
ਲਈਆਂ ਸਾਢੇ ਅਠਾਈ ਦੀ ਖਰਚਾ।
ਹਾਂ, ਲਈਆਂ ਸਾਢੇ ਅਠਾਈ ਦੀਆਂ, ਪੰਜ ਸੌ ਵੀ ਉਹ ਲਿਖਾਈ ਪਊ। ਹਾਂ, ਇਹ ਦੇਸੀ ਭੇਡ ਆ ਜੀ, ਮੁੰਜਲ ਪਿਓਰ, ਸੌ ਦੀ ਸੌ ਆ।
ਨਸਲ ਦੁਬਾਰੇ ਦੱਸੀ ਕਿਹੜੀ ਸੀ?
ਕੋਈ ਬੰਦਾ ਆਪਣੇ ਨਾਲ ਆ ਕੇ ਕਨੈਕਟ ਕਰ ਸਕਦਾ, ਪੁੱਛ ਸਕਦਾ ਆਪਾਂ ਨੂੰ। ਆਹ ਵੇ ਪੁੱਛਾਂ ਇਹਨਾਂ ਦੇ ਥੱਲੇ ਲੱਗਦੀਆਂ ਧਰਤੀ ਨਾਲ। ਆਪਣੇ ਕੋਲ ਸੱਤਰ ਭੇਡ ਆ ਇਹਦੇ ਨਾਲ ਦੀ। ਆਹ ਦੇ ਪੈਸੇ, ਆਹ ਲੈ ਰੁਪਈਏ ਦੇ, ਬਣਾ ਵੀਡੀਓ। ਬੱਕਰਾ ਖਾਊਗਾ ਬਾਈ, ਮਾੜਾ ਕੰਨ ਫੜ ਲਾ ਬੱਕਰਾ। ਇਹ ਬੋਰਡ ਸ਼ੌਂਕ ਦੇ ਰੁਪਈਏ ਲੱਗਦੇ ਨੇ, ਸ਼ੌਂਕ ਤੋਂ ਬਿਨਾ ਕੁੱਤੇ ਨੂੰ ਰੋਟੀ ਨਹੀਂ ਪੈਂਦੀ।
ਹੂੰ ਨਹੀਂ ਪੈਂਦੀ, ਨਹੀਂ ਪੈਂਦੀ ਬਾਈ, ਸ਼ੌਂਕ ਦਾ ਮੁੱਲ ਹੀ ਕੋਈ ਨਹੀਂ,
ਇਹ ਸ਼ੌਂਕ ਦੀਆਂ ਖੇਡਾਂ ਨੇ, ਜਿੱਥੇ ਸ਼ੌਂਕ ਕਰ ਲਿਆ ਨਾ ਮੈਂ, ਮੈਂ ਪੈਸਾ ਨਹੀਂ ਵੇਂਦਾ ਹੁੰਦਾ ਫਿਰ।
ਉੱਥੇ ਪੈਸਾ ਨਹੀਂ ਦੇ। ਸਹੀ ਹੈ, ਸਹੀ ਹੈ। ਦੂਰੀ ਯਾਰ ਬੋਲ। ਫਿਰ ਵਾਧਾ ਕੀ ਘਾਟਾ ਕੀ,
ਹੂੰ ਇਹ ਸ਼ੌਂਕ ਦੀਆਂ ਗੱਲਾਂ ਨੇ। ਉਹ ਸ਼ੇਰ ਬਲਾ ਵੀ ਸ਼ੌਂਕ ਤੋਂ ਬਿਨਾ ਸਿਆਣੇ ਕਹਿੰਦੇ ਕੁੱਤੇ ਨੂੰ ਰੋਟੀ ਨਹੀਂ ਪੈਂਦੀ, ਸ਼ੌਂਕ ਨਾਲ ਹੀ ਖੇਡ ਖੇਡੀ ਜਾਂਦੀ। ਹੂੰ ਸ਼ੌਂਕ ਆ
ਇੱਕ ਸ਼ੌਂਕ ਤੇ ਇੱਕ ਦਿਲ ਹੋਣਾ ਚਾਹੀਦਾ।
ਪੰਜ ਸੌ ਹੋਰ ਦੇ।
ਹਾਲਾ। ਕੋਈ ਸ਼ੋਰ ਛੱਪਾ ਕਰੇਗਾ? ਹੈ ਸੌ ਨਾ ਨਹੀਂ ਪੂਰੇ ਦੇਵਾਂਗੇ, ਪੈਸੇ ਨਹੀਂ ਘੱਟ ਕਰ। ਆ ਵੀਡੀਓ ਚ ਨਹੀਂ ਦੋ ਸੌ ਛੱਡ ਦੇ, ਖੁਸ਼ ਹੋ ਕੇ ਛੱਡ ਦੇ। ਨਹੀਂ ਮਾਨ ਕਰਨਾ ਕਿਹੜੀ ਬੋਰਡ, ਆਪਾਂ ਪੈਸੇ ਪੂਰੇ ਦੇਵਾਂਗੇ, ਜਵਾਨ ਨੂੰ ਨਹੀਂ ਭਾਈ।
ਇੰਨਾ ਤਾਂ ਇੰਨਾ ਕੁ ਤਾਂ ਮਾਣ ਤਾਂ, ਹਾਂ ਇੰਨਾ ਮਾਣ ਤਾਂ ਤਾਂ ਕਰ ਯਾਰ।
ਪੈਸੇ ਤੈਨੂੰ ਮੂੰਹੋਂ ਮੰਗਵੇ ਦਿੱਤੇ ਆ, ਛੱਤਰੇ ਦੇ ਮੈਂ ਪੈਸੇ ਲਾਏ, ਜੋ ਲਾਊਗਾ ਤਾਂ ਵੇਖੀ ਜਾਊ।
ਹਾਂ ਹੂੰ ਛੱਤਰੇ ਕਿੰਨੇ ਲਾਤੇ?
ਨਹੀਂ ਬਸ ਆਹ ਲੈ ਝੋਲੀ ਰੱਸਾ ਪਵਾ ਤੂੰ ਤਾਂ ਲਿਖਾਈ ਕਰਾ।
ਲਾਏ ਇਹਨੂੰ ਪੈਸੇ ਉਹਦੇ।
ਹਾਂ
ਆਹ ਦੋ ਸੌ ਖੜਾ ਲੈ,
ਲਓ ਜੀ, ਜੋਗੇ ਵਾਲਾ ਮੰਡੀ ਤੇ ਸੌਦਾ ਹੋਇਆ ਦੋਨਾਂ ਭੇਡਾਂ ਦਾ,
ਮੇਰਾ ਇਹਦਾ।
ਝੋਲੀ ਰੱਸਾ ਪਵਾ ਦੇ।
ਦੇਸੀ ਭੇਡਾਂ।
ਠੀਕ ਆ ਬੋਰਡ ਜੀ।
ਜੱਗੀ ਨੇ ਕਰਾ ਲਿਆ ਇਹ ਸੌਦਾ।
ਇਹ ਮੁੰਜਲਾਂ ਭੇਡਾਂ ਨੇ, ਆਪਣੇ ਕੋਲ ਕੋਈ ਬੱਚਾ ਲੈਣਾ ਚਾਹੁੰਦਾ ਹੋਵੇ, ਲੈ ਲਈ ਕੋਈ ਲੈ ਲਾ ਤੇ ਆਪਾਂ ਦੇਵਾਂਗੇ ਪਿਓਰ, ਨਾਲੇ ਗਰੰਟੀ ਕਰਕੇ ਦੇਵਾਂਗੇ, ਸੌ ਦਾ ਸੌ ਲੈ ਜੀ, ਨਹੀਂ ਛੱਡ ਜੀ,
ਠੀਕ ਹੈ, ਠੀਕ ਹੈ।
ਇੱਕ ਰੱਸੀ ਹੋਰ ਲਿਆ।
ਜੋਗੇ ਵਾਲਾ ਮੰਡੀ ਹਰ ਵੀਰਵਾਰ
ਵੱਢਣ ਨੂੰ ਲਿਆ।
ਹਨਾ, ਹਰਿਆਣੇ ਚ,
ਤੇਰੀ ਛੋਟੀ ਹੈ ਬੇਟਾ।
ਹਰਿਆਣਾ, ਬਿਹਾਰ, ਬਿਹਾਰ,
ਰਲ ਜਾਣਗੀਆਂ ਭੇਡਾਂ ਨਾਲ।
ਭਾਰਤਮਾਲਾ ਤੋਂ ਦੋ ਕਿਲੋਮੀਟਰ।
ਚੱਲ ਹੋਰ
ਚੱਲਦਾ ਮੈਂ।
ਆ ਜਾ ਸਾਈ ਤੇ ਵੀਡੀਓ ਤੇ ਬਣਾਈ ਆਪਾਂ।
ਉਹ ਵੀਡੀਓ ਨਹੀਂ ਬਣਾਉਣੀ ਭਰਾ।
ਓਏ ਨਹੀਂ ਬਣਾਉਂਦੇ ਯਾਰ।
ਅਸੀਂ ਆਪਦੀ ਬਣਾਵਾਂਗੇ ਯਾਰ।
ਓਏ ਰੇਟ ਨਹੀਂ ਲਾਉਂਦੇ।
ਯਾਰ ਜੀ ਬੱਕਰੀ ਫਾੜ ਯਾਰ।
ਤੂੰ ਕਿੰਨੇ ਕੇ
ਆ ਜਾ, ਆ ਗਿਆ ਉਹ ਆ ਗਿਆ, ਪੰਮਾ ਆ ਗਿਆ।
ਓ ਰੁਕਦਾ ਜਾ।
ਉਹ ਪੰਮਾ, ਉਹ ਪੰਮਾ ਹੋ ਗਈ ਦੇ ਦੇ ਦੇ
ਲਿਖਾਈ ਵੀ ਕਹਿਤੀ ਅਸੀਂ, ਲਿਖਾਈ ਵੀ ਕਹਿਤੀ, ਲਿਖਾਈ ਕਰਾ ਦੇਣਗੇ। ਲਿਖਾਈ ਵੀ ਕਹਿਤਾ, ਕਹਿਤਾ ਯਾਰ ਬੰਬਈ ਕਹਿਤਾ ਉਹਨੂੰ। ਓਏ ਸਤਾਰਾਂ ਚ ਪੈ ਗਈ
ਲਿਖਾਈ ਆਪੋ ਆਪਣੀ ਸਤਾਰਾਂ ਦੀ ਹੋ ਗਈ ਯਾਰ। ਲਿਖਾਈ ਆਪੋ ਆਪਣੀ ਸਤਾਰਾਂ ਦੀ ਹੋ ਗਈ।
ਆਪਾਂ ਵੇਚਣ ਵਾਸਤੇ ਲੱਗੇ।
ਸਾਢੇ ਸੋਲਾਂ ਦੀ ਲਿਖਾਈ ਹੈ, ਲਿਖਾਈ ਆਪੋ।
ਉਹ ਸਤਾਰਾਂ ਚ ਤਾਂ ਪੈ ਗਈ ਯਾਰ।
ਸਤਾਰਾਂ ਕੋਣ ਕਿੱਥੋਂ?
ਨਹੀਂ ਨਹੀਂ, ਲਿਖਾਈ ਆਪਾਂ ਇਹਨਾਂ ਦੇ ਜੁੰਮੇ ਪਾਤੀ।
ਨਹੀਂ ਯਾਰ, ਮੈਂ ਮੈਂ
ਓਏ ਲੈ, ਉਹ ਲੈਂਦਾ ਹੀ ਨਹੀਂ, ਉਹ ਤੂੰ ਵੱਜ ਜਾਂਦਾ ਬੰਦਾ ਲੈਂਦਾ ਨਹੀਂ, ਉਹ ਪੰਗਾ ਦਾ ਹੋਰੇ ਨਹੀਂ ਲੈਂਦਾ ਉਹ।
ਉਹ ਭਾਵੇਂ ਨਾ ਸਾਈ ਕਿਉਂ ਬੋੜ ਫੜਾਉਂਦਾ ਯਾਰ।
ਉਹ ਭਰਾ ਅਸੀਂ ਅੰਦਰ ਹੀ
ਉਹ ਸਾਢੇ ਸੋਲਾਂ ਦੀ ਪੰਮੇ ਹੋ ਗਈ।
ਉਹ ਲਿਖਾਈ ਕਹਿਤੀ ਸੀ ਯਾਰ।
ਉਹ ਸਾਢੇ ਸੋਲਾਂ।
ਵਾਹ।
ਉਹ ਪੰਦਰਾਂ ਉਹ ਪੰਦਰਾਂ, ਉਹ ਰਮਦੇ ਆ ਪੰਦਰਾਂ ਦੇ ਬਾਅਦ ਨਹੀਂ ਸੀ, ਪੰਦਰਾਂ ਸੌ।
ਅਠਾਰਾਂ ਗਈ।
ਓਏ ਉਹ ਨਹੀਂ ਲੈਂਦਾ, ਤੈਨੂੰ ਪਤਾ ਹੀ ਹੁੰਦਾ।
ਇਹਨੂੰ ਫੜਾ।
ਸਾਈ ਤਾਂ ਪਕੜ ਲੈ।
ਨਾ ਲਵੇ ਯਾਰ, ਕੋਈ ਗੱਲ ਨਹੀਂ, ਖੜ ਤਾਂ ਜਾ। ਉਹ ਆ ਗਿਆ ਮਗਰ।
ਓਏ ਸਾਲੇ ਇੱਕ ਨੇ ਮੋਢੇ ਚਲਾਉਂਦੇ ਲਓ।
ਉਹ ਟੱਟੂ ਚਲਾਣੇ ਆ।
ਓਏ ਓਏ ਦੱਸੀ ਓਏ।
ਜ਼ੋਰ ਆਉਂਦਾ।
ਮੇਰਾ ਨਾਂ ਨਹੀਂ ਲਿਆ।
ਆ ਮੈਨੂੰ ਪੁੱਛ ਯਾਰ, ਇੱਕ ਵਾਰ ਤੇ ਘਾਟਾ ਹੁੰਦੇ ਰਹਿੰਦੇ ਨੇ। ਤੜਕੇ ਵੀ ਘਾਟਾ ਹੀ ਪਾਇਆ, ਤੜਕੇ ਵੀ ਘਾਟਾ ਹੀ ਪਾਇਆ। ਉਹ ਭਰਾ
ਮੈਂ ਨਾ ਉੱਥੇ ਜਾ ਕੇ ਅੱਡਾ ਬਣਿਆ।
ਆ ਬਾਦਸ਼ਾਹ ਤਾਂ ਕਰੀ ਜਾਂਦਾ।
ਓਏ ਚੱਲ ਲਿਖਾਈ ਆਪੋ।
ਚੱਲ ਤੂੰ ਚਲਾ ਯਾਰ ਆਪਣਾ, ਉਹਨਾਂ ਨੇ ਬਣਾਈ ਆਪਾਂ ਵੀਡੀਓ ਉਹ ਬਣਾ ਲੈਂਦੇ ਮਾਲ ਦੀ ਭੈਣ ਦੀ। ਬਣੀ ਜਾਂਦੀ।
ਬਾਦਸ਼ਾਹ ਕੁਛ ਸਾਰਿਆਂ ਦੀ ਆਉਣੀ।
ਉਹ ਪੁੱਤ ਆ ਬੱਕਰੀ ਫੜੀ ਲਿਆ ਅੰਦਰ ਕਰ ਇਹਨੂੰ। ਉਹ ਨਹੀਂ ਯਾਰ, ਖੜ ਜਾ ਯਾਰ ਪੰਮੇ ਆ ਨੇੜੇ ਨਾਲ।
ਸਤਾਰਾਂ ਚ ਕਰ ਨੱਕੀ ਕਰ।
ਬਸ ਉਹ ਲੈ ਯਾਰ ਹੋ ਗਈ, ਚੱਲ ਤੂੰ।
ਫਿਰ ਫੜਾ ਦੇ ਸਾਈ ਫੜਾ।
ਫੜਾ ਦੇ।
ਉਹ ਖੜ ਜਾ ਤੂੰ ਨਾ।
ਪਾੜਦੀ ਵੀ ਤੜੀ।
ਵਾਹ।
ਉਹ ਨਹੀਂ ਲੈਂਦੇ, ਜਾਣ ਦੇ ਨੂੰ ਘਰੇ ਬੱਚੇ ਜਾ।
ਅਰੇ ਜਾ, ਮੈਨੂੰ ਮੈਨੂੰ ਬੰਦੇ ਹੀ ਚੰਗੇ।
ਆ ਜਾ ਯਾਰ।
ਫਿਰ ਕੀ ਹੈ?
ਪੰਮੇ ਇਹਨੂੰ ਆ ਕੇ ਜੇ ਭੱਜਣਾ ਤਾਂ ਭੱਜ ਜਾ, ਹੁਣ ਉਹ ਕਰੀ ਦੇ ਬੈਠੇ ਲਿਆ ਯਾਰ।
ਵਿੱਚ ਭੱਜਦੇ ਨੇ ਬਾਹਰ।
ਵਾਹ।
ਕਿੱਥੇ?
ਆ ਰਿਹਾ।
ਓਏ
ਪੰਮੇ ਦੀ ਮੰਨ ਜਾ। ਉਹ ਉਰੇ ਆ ਓਏ।
ਉਹ ਗੱਲ ਸੁਣ।
ਜਾ ਉੜਾ ਯਾਰ।
ਓਏ ਓਰੇ ਦਾ ਓਰੇ ਦਾ ਗੱਲ ਸੁਣ।
ਉਰੇ ਤਾਂ ਆ ਜਾ ਯਾਰ, ਲਿਖਾਈ ਇਹਨੂੰ ਪਾ ਦੇ।
ਲੈ ਤੂੰ ਲਿਖਾਈ ਲਿਖਾਈ ਤੂੰ ਕਰਵਾ ਦੇ।
ਕਿੰਨੇ ਚ?
ਲਿਖਾਈ ਕਰਵਾ ਦੇ।
ਉਹ ਖੜ ਜਾ, ਉਹ ਕਰੀ ਜਾਂਦਾ ਪੰਮਾ।
ਲਿਖਾਈ ਤਾਂ ਪਹਿਲਾਂ ਹੀ ਕਰਾਈ ਜਾਂਦਾ।
ਉਹ ਯਾਰ ਨਹੀਂ ਨਹੀਂ, ਉਹ ਨਹੀਂ ਗੱਲ, ਉਰੇ ਆ।
ਉਹ ਰਹਿਣ ਦੇ ਯਾਰ, ਕੋਈ ਨਹੀਂ, ਜਿਹੜਾ ਜਾਣ ਦੇ ਬੱਕਰੀਆਂ। ਉਹ ਤਾਂ ਆਪਾ ਆਤੀ।
ਹਾਂ ਤੂੰ।
ਪਾਂਟੀ ਕੋਈ ਘਰੇ ਨਹੀਂ ਛੱਡਣ ਜਾਂਦਾ ਤੇਰੇ।
ਚਲ ਬਾਹਰ ਆ ਇਹਨਾਂ।
ਆ ਜਾ ਯਾਰ, ਉਹ ਬੰਦਾ ਢਿੱਲਾ ਚੱਲ ਬੋਲ ਨਹੀਂ ਰਿਹਾ ਆਪਾਂ।
ਸੋਲਾਂ ਹਜ਼ਾਰ ਦੇ ਲਿਖਾਈ ਤੇਰੀ ਹੁੰਦੀ ਹੈ, ਕਿਆ ਕਰਦਾ ਕਿਹੜੀ।
ਉਹ ਤਾਂ ਕਦੋਂ ਦੀ ਕਹੀ ਜਾਂਦੇ ਆ। ਪੰਮੇ ਫਾੜ ਯਾਰ, ਆ ਰਾਜੀ ਬਾਈ ਖੜ ਯਾਰ, ਉਹ ਲੈ ਲਾ ਯਾਰ, ਬੰਦਾ ਡਾਊਨ ਆ ਤਾਂ ਮੰਨ ਗਿਆ ਉਹ। ਚੱਲ ਫੜਾ ਪੈਸੇ।
ਗਿਣ ਲੈ, ਗਿਣ ਲੈ।
ਪੈਸੇ ਲੱਗਣਾ।
ਪੰਦਰਾਂ ਸੌ ਘਟਾਈ ਜਾਂਦੀ ਹੈ ਬਾਈ ਯਾਰ। ਮੈਂ ਅਠਾਰਾਂ ਦੀ ਬੱਕਰੀ ਦਿੱਤੀ ਹੈ ਯਾਰ ਬਾਈ।
ਨਹੀਂ ਘਟਾਉਂਦੀ ਯਾਰ। ਤੂੰ ਕਹਿ।
ਉਹ ਸਾਹਿਬ ਯਾਰ ਕਿ ਵੇਚਦੇ ਕਿਉਂ ਨਹੀਂ ਅਗਲੇ ਦੂਜੇ ਸੌਦਾ ਯਾਰ?
ਗਾਂਢ ਦਾ।
ਉਹ ਇੱਕ ਪਾਸੇ ਉਹ ਵੇਖੀ, ਵੇਖੀ ਉਧਰ ਵੇਖੀ।
ਸਿੱਧਾ ਠੀਕ ਹੈ ਸਾਲਾ, ਤੂੰ ਪਿੱਛੇ ਜਾ।
ਆਇਆ ਤੈਨੂੰ ਬੱਕਰੀ ਦੀ ਹੁੰਦੀ ਪਈ ਆ ਥੋੜੀ ਕਿੰਨੀ ਗੱਲ ਤੇਰਾ ਉਰੇ ਇੱਧਰ।
ਨਾ ਉਹ ਧੱਕਾ ਵਾਲੇ ਟੱਪ ਕੇ ਤਾਂ ਤੂੰ ਉਹਦਾ ਧੱਕਾ ਦਵਾ।
ਇਹ ਧੱਕੇ ਵਾਲੇ।
ਉਹਨੇ ਦਿੰਦਾ ਠੀਕ ਨਹੀਂ ਲੱਗਿਆ, ਨਹੀਂ ਮੰਨਦਾ।
ਓਏ ਆ ਜਾ ਰਾਜੀ ਯਾਰ, ਤੂੰ ਬਿੰਦ ਤੋਂ ਉੱਥੇ ਖੜ ਜਾਂਦਾ ਯਾਰ। ਉਹ ਯਾਰ ਘਾਟਾ ਬਾਈ ਪੰਜ ਸੌ ਦਾ ਪਾਈ ਜਾਂਦਾ, ਸਾਢੇ ਸੋਲਾਂ ਦੀ ਕਹੀ ਜਾਂਦਾ, ਲਿਖਾਈ ਤੈਨੂੰ ਉਹ ਕਰਾਈ ਜਾਂਦੇ ਯਾਰ।
ਨਹੀਂ ਯਾਰ, ਰਹਿਣ ਦੇ, ਜਾ ਮੈਂ ਫਿਰ
ਰਜਿੰਦਰ ਦੇ ਦੇ ਯਾਰ।
ਬਾਈ ਪੰਮੇ, ਜਦੋਂ ਇਹ ਇੱਕ ਤਾਂ ਮੇਰੀ ਗੱਲ ਸੁਣ।
ਮੈਂ ਸਤਾਰਾਂ ਸਤਾਰਾਂ ਚ ਗਿਆ ਤਾਂ ਫਿਰ ਤਾਂ ਤੂੰ ਰੋਕ ਹੀ ਗਿਆ ਸੀ।
ਨਹੀਂ ਨਹੀਂ ਬਈ, ਜਦੋਂ ਮੇਰੇ ਢਿੱਡ ਦੀ ਗੱਲ ਪੁੱਛਣੀ ਵੀ ਕਿੰਨੇ ਦੀ ਆਈ ਜਾਂ ਤੂੰ ਮੇਰਾ ਸਿੱਧਾ ਸੌਦਾ ਕਰਦਾ ਅੱਗ ਲੱਗਦਾ।
ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ, ਤੈਨੂੰ ਪੰਮੇ ਕੋਈ ਬਲੱਡ ਲੈਂਦਾ ਇੱਕ ਬੱਚਾ ਦੇ ਦੂੰ।
ਮੈਂ ਤਾਂ ਬੌਂਡ ਨਹੀਂ ਮਾਰਦਾ ਆਪ ਦੇ ਸਾਰੇ ਸਾਰੇ ਵੇਚਣ ਨੂੰ ਫਿਰ ਉਹ ਲੈ ਆ ਓਏ ਫੜ ਕੇ ਦੇ। ਤੂੰ ਮੇਰੇ ਦਿਲ ਦੀ ਗੱਲ ਪੁੱਛੀ ਕਿ ਨਹੀਂ ਦੱਸ। ਭੈਣ ਚੋਦ ਭਰਾ, ਤੂੰ ਦਿਲ ਚ ਵੜ ਕੇ ਬੰਦੇ ਛੁਰਾ ਮਾਰੀ
ਉਰੇ ਲਿਆ ਯਾਰ ਉਹ ਬਾਈ ਨਵੇੜ ਪੰਮੇ ਯਾਰ, ਜਿੱਥੇ ਨਿਬੜਦੀ ਆ ਬੱਕਰੀ।
ਛੁਰਾ ਮਾਰੀ ਜਾਂਦਾ ਭੈਣ ਚੋਦ ਬੰਦੇ ਦੇ ਦਿਲ ਚ ਵੜ ਕੇ ਤੂੰ।
ਉਹ ਜੁੰਬੇ ਹੋਰ ਯਾਰ।
ਹੋਰ ਯਾਰ ਜੁਬੇ ਓਏ ਦੇ ਯਾਰ, ਇੱਕ ਬੰਦਾ ਰੋਈ ਜਾਂਦਾ ਯਾਰ।
ਉਹ ਲਿਖਾਈ ਸਾਰੀ ਹੈ।
ਹਾਂ ਲਿਖਾਈ ਉਹਨੇ ਕਰਤੀ, ਲਿਖਾਈ ਉਹਦੇ ਪਾ ਦੇ।
ਲਿਖਾਈ ਸਾਰੀ ਹੈ।
ਉਹ ਲਿਖਾਈ ਇਹਨਾਂ ਦੀ ਹੈ।
ਉਹ ਲਿਖਾਈ ਸਾਰੀ ਹੈ ਸਾਢੇ ਸੋਲਾਂ।
ਸਤਾਰਾਂ ਚ ਕਰਦੇ ਲਿਖਾਈ ਉਹਨਾਂ ਤੋਂ ਕਰਾਉਂਦੇ ਜੀ, ਹਰੇ ਤੋਂ ਕਰਾਉਂਦੇ ਜੀ।
ਲਿਖਾਈ ਸਾਰੀ ਸਾਢੇ
ਸਤਾਰਾਂ ਆਪਾਂ ਕੀ ਫਾਇਦਾ ਸੌ ਰੁਪਏ ਦਾ ਫਰਕ।
ਹਾਂ।
ਉਹ ਲਿਖਾਈ ਆਪਣੀ ਸਾਢੇ ਸੋਲਾਂ ਸੱਤ ਹੋਰ ਯਾਰ
ਦੇ ਦੇ।
ਚਲੋ ਵੇਖ ਲੈ ਬਾਈ, ਆਪਾਂ ਤਾਂ ਜ਼ੋਰ ਲਾਈ ਜਾਂਦੇ ਜਿਹੜੇ ਇਹ ਅਗਲਾ ਕੋਈ ਬੋਲੇ ਨਹੀਂ।